ਅੱਜ ਬਈ ਮੱਕੀ ਦਾ ਅਚਾਰ ਪੈ ਰਿਹਾ। ਮੱਕੀ ਦਾ ਅਚਾਰ ਜੇ ਪਾਇਆ ਜਾਵੇ ਤਾਂ ਬਹੁਤ ਵਧੀਆ, ਚੰਗੇ ਤਰੀਕੇ ਨਾਲ ਪਾਇਆ ਜਾਵੇ ਤਾਂ ਉਦੋਂ ਵਧੀਆ। ਜੇ ਉੱਲੀ ਆਲੀ ਪੈ ਜੇ ਫੇਰ ਇਹ ਕੰਮ ਦਾ ਵੀ ਨਹੀਂ ਗਾ, ਪਰ ਜੇ ਇਹਨੂੰ ਪੂਰੀ ਸਾਂਭ ਸੰਭਾਲ ਕਰੀ ਜਾਵੇ ਤਾਂ ਇਹਨੂੰ ਕੁਛ ਨਹੀਂ ਹੁੰਦਾ। ਅਚਾਰ ਬਹੁਤ ਵਧੀਆ ਚੀਜ਼ ਹੈ ਜੇ ਪਾਈ ਜਾਵੇ ਤਾਂ, ਪਰ ਸਹੀ ਤਰੀਕੇ ਨਾਲ ਹੋਵੇ। ਜੇ ਸਹੀ ਤਰੀਕਾ ਹੀ ਨਾ ਹੋਇਆ, ਫੇਰ ਕੋਈ ਫਾਇਦਾ ਨਹੀਂ ਗਾ।
ਮੱਕੀ ਵੀ ਵੇਖ ਲੈ, ਮੱਕੀ। ਮੱਕੀ ਨੇ ਘੁਮਾ, ਇੰਨੀ ਮੱਕੀ ਖੜੀ ਆ। 50 ਕਿੱਲੇ ਮੱਕੀ ਦੇ ਜੀ, 50 ਕਿੱਲੇ।
50 ਕਿੱਲੇ ਮੱਕੀ, ਮੱਕੀ।
50 ਕਿੱਲੇ ਮੱਕੀ ਦੇ।
ਹੋਰ ਕੱਢ ਦੇ।